ਬਠਿੰਡਾ ਵਿਖੇ ਗਰਲਜ਼ ਸਕੂਲ ਦੀ ਵੈਨ ਤੇ ਕੁਝ ਲੋਕਾਂ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਹਮਲਾ ਉਸ ਸਮੇਂ ਕੀਤਾ ਗਿਆ ਜਦੋਂ ਸਕੂਲ ਬੱਸ ਬੱਚਿਆਂ ਨੂੰ ਛੱਡਣ ਜਾ ਰਹੀ ਸੀ। ਜਾਣਕਾਰੀ ਅਨੁਸਾਰ ਸਕੂਲ ਦੀ ਹੀ ਇੱਕ ਵਿਦਿਆਰਥਣ ਦੇ ਪਰਿਵਾਰਕ ਮੈਂਬਰਾਂ ਵੱਲੋਂ ਕੁਝ ਲੜਕਿਆਂ ਨੂੰ ਨਾਲ ਲੈ ਕੇ ਸਕੂਲ ਵੈਨ ਤੇ ਹਮਲਾ ਕੀਤਾ ਗਿਆ ਹੈ, ਜਿਸ ਦੌਰਾਨ ਵੈਨ ਦੇ ਸ਼ੀਸ਼ੇ ਤੋੜ ਦਿੱਤੇ ਗਏ।
ਮੈਂ ਪਲੱਸ 2 ਕਲਾਸ ਦੀ ਵਿਦਿਆਰਥਣ ਹਾਂ। ਮੈਂ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਦੀ ਸਕੂਲ 'ਚ ਪੜ੍ਹਦੀ ਹਾਂ। ਸਾਡੇ ਪ੍ਰਿੰਸੀਪਲ ਨੇ ਬਹੁਤ ਸਾਡੇ ਲਈ ਕੀਤਾ ਹੈ ਨਾ, ਵੀ ਉਹਨਾਂ ਨੇ ਇੰਨਾ ਵਧੀਆ ਕਰਕੇ ਸਾਡੇ ਲਈ ਵੈਨਾਂ ਪ੍ਰੋਵਾਈਡ ਕੀਤੀਆਂ ਤੇ ਸਾਡਾ ਫਰਜ਼ ਨਹੀਂ ਬਣਦਾ ਸੀ ਇਹ ਕੁਛ ਕਰ ਰਹੇ ਆ, ਹੈ ਨਾ। ਤੇ ਹੁਣ ਵਿੱਚ ਇੰਨੇ ਬੱਚੇ ਆ, ਛੋਟੇ ਵੀ ਨੇ ਤੇ ਵੱਡੇ ਵੀ ਨੇ, ਫਿਰ ਵੀ ਘਬਰਾ ਹਰ ਬੱਚਾ ਜਾਂਦਾ, ਤੁਸੀਂ ਵੀ ਜਾਣਦੇ ਹੋ ਹਨਾ, ਵੀ ਤੁਹਾਨੂੰ ਜਿਹੜੀ ਸਹੂਲਤ ਦਿੱਤੀ ਹੈ ਤੁਸੀਂ ਉਹਦਾ ਫਾਇਦਾ ਚੁੱਕੋ। ਆਏਂ ਵੀ ਨਾ ਕਰੋ ਵੀ ਜੇ ਤੁਹਾਨੂੰ ਕਿਸੇ ਕਾਰਨ ਕਰਕੇ ਹਟਾਇਆ ਗਿਆ ਤਾਂ ਤੁਸੀਂ ਇਹ ਕੁਛ ਕਰਦੇ ਹੋ ਵੀ ਤੁਹਾਡੇ ਨਾਲ ਕਿੰਨੇ ਬੱਚਿਆਂ ਦਾ ਨੁਕਸਾਨ ਹੁੰਦਾ ਹੈ।
ਇਹ ਬੱਚੇ ਸਾਡੀਆਂ ਬੱਸਾਂ ਹੀ ਲਾਈਆਂ ਹੋਈਆਂ, ਗੌਰਮੈਂਟ ਦੀ ਤਰਫੋਂ ਲਾਈਆਂ ਹੋਈਆਂ ਬੱਸਾਂ ਜੀ, ਬੱਚਿਆਂ ਦੀ ਫੈਸਿਲਿਟੀ ਵਾਸਤੇ। ਤਾਂ ਬੱਚੀ ਕੋਈ ਜਿਹਨੇ ਇਨਡਿਸਪਲਿਨ ਕ੍ਰੀਏਟ ਕੀਤਾ ਗਾ, ਉਹ ਕਿਸੇ ਕਾਰਨਾਂ ਕਰਕੇ ਬਦਤਮੀਜ਼ੀ ਕਰਦੀ ਸੀ ਬੱਸ 'ਚ, ਤਾਂ ਪ੍ਰੋਬਲਮ ਕ੍ਰੀਏਟ ਕਰਦੀ ਸੀ। ਉਹਦੇ ਵਾਸਤੇ ਬੱਚਿਆਂ ਨੇ ਕੰਪਲੇਂਟ ਕੀਤੀਆਂ, ਤਾਂ ਉਹ ਬੱਚੀ ਨੂੰ ਕਹਿ ਦਿੱਤਾ ਗਿਆ ਵੀ ਤੂੰ ਆਪਣੇ ਪ੍ਰਾਈਵੇਟ ਵਹੀਕਲ ਤੇ ਫੇਰ। ਉਹ ਅੱਜ ਬੱਚੀਆਂ ਦੇ ਆਏ ਤੇ ਪਤਾ ਲੱਗਿਆ ਵੀ ਉਹਨਾਂ ਨੇ ਬੱਸ ਬੁੱਸ ਘੇਰ ਲਈ, ਹੋਰ ਮੁੰਡੇ ਮੰਡੇ ਬੁਲਾ ਰਹੇ ਤੇ ਬੱਚੀਆਂ ਦੱਸਦੀਆਂ ਬੱਸ ਦੀਆਂ, ਤੇ ਸ਼ੀਸ਼ੇ ਵਗੈਰਾ ਭੰਨ ਤੋੜ ਕੀਤੀ, ਬਦਤਮੀਜ਼ੀ ਕੀਤੀ ਬੱਸ 'ਚ ਉਹਨਾਂ ਨੇ। ਨਿੱਕੀਆਂ ਨਿੱਕੀਆਂ ਬੱਚੀਆਂ ਜੀ, ਕਿਤੇ ਕੋਈ ਸੱਟ ਫੇਟ ਵੱਜਦੀ, ਛੋਟੇ ਛੋਟੇ ਬੱਚੇ ਆ, ਸ਼ੀਸ਼ੇ ਭੰਨੇ, ਅੱਖ 'ਚ ਵੱਜਦਾ ਕਿਸੇ ਕੋਈ ਸੱਟ, ਕੌਣ ਜ਼ਿੰਮੇਵਾਰ ਹੈ?
ਪ੍ਰਿੰਸੀਪਲ ਸਰ, ਮੈਨੂੰ ਫੋਨ ਆਇਆ ਸੀ ਉਹਨਾਂ ਦਾ ਵੀ ਇੱਥੇ ਪਹੁੰਚੋ, ਮੈਂ ਇੱਥੇ ਆਇਆ, ਬਸ ਬੱਚਿਆਂ ਕੋਲ ਖੜਾ ਜੀ ਮੈਂ ਇਸ ਟਾਈਮ।
ਕੋਈ ਕਾਰਨਾਂ ਦਾ ਕੁਝ ਨਹੀਂ ਪਤਾ?
ਹਾਂ, ਨਹੀਂ, ਪ੍ਰੋਪਰ ਕਾਰਨ ਨਹੀਂ ਪਤਾ। ਇਹ ਪਤਾ ਜੀ ਕੋਈ ਸ਼ੀਸ਼ੇ ਭੰਨੇ ਗਏ ਕਿਸੇ ਦੁਆਰਾ, ਤੇ ਮੈਂ ਬੱਚਿਆਂ ਲਈ ਇੱਥੇ ਪਹੁੰਚਿਆ ਹੋਇਆ ਤਾਂ ਜੀ।
ਕਿੱਥੇ ਭੰਨੇ, ਕਿੱਥੇ ਗਏ?
ਇਹ ਸਰ ਟੀ ਪੁਆਇੰਟ ਤੇ ਕਹਿ ਰਹੇ ਆ ਜੀ, ਮਾਡਲ ਟਾਊਨ ਵਾਲੇ ਗੁਰਦੁਆਰਾ ਸਾਹਿਬ ਕੋਲ। ਪ੍ਰੋਪਰ ਸਾਨੂੰ ਇਹ ਇਨਫੋਰਮੇਸ਼ਨ ਨਹੀਂ।
ਕਿੰਨਾ ਵੱਲੋਂ ਭੰਨੇ ਗਏ ਇਹ ਵੀ ਪਤਾ?
ਇਹ ਨਹੀਂ ਸਰ, ਨਹੀਂ ਪਤਾ ਜੀ। ਮੈਂ ਫੋਨ ਆਇਆ, ਨਾਲ ਦੀ ਨਾਲ ਇੱਥੇ ਪਹੁੰਚਿਆ, ਕੋਈ ਬੱਚਿਆਂ ਲਈ ਆਇਆ ਮੈਂ, ਬੱਚਿਆਂ ਦੇ ਪੇਰੈਂਟਸ ਨਾਲ ਗੱਲ ਕਰਨ ਲਈ, ਕਿ ਫੋਨ ਤੇ ਵੀ ਬੱਚੇ ਲੇਟ ਨਾ ਹੋਣ ਘਰੋਂ।
ਤੁਸੀਂ ਟੀਚਰ ਹੋ?
ਹਾਂਜੀ, ਟੀਚਰ ਹੈ।
ਕਿਹੜੇ ਸਕੂਲ ਦਾ?
Girls school ਮਾਲ ਰੋਡ ਸਰ।
ਅੱਛਾ, ਤੇ ਜੇ ਮੰਨ ਲਓ ਕਿਸੇ ਬੱਚੇ ਦੇ ਕੁਝ ਲੱਗ ਜਾਂਦੇ, ਸ਼ੀਸ਼ੇ ਭੰਨੇ ਹੋਏ?
ਸਰ, ਤਾਂ ਹੀ ਅਸੀਂ ਦੇਖਣ ਆਏ ਆ ਜੀ, ਇਹੀ ਤਾਂ ਦੇਖਣ ਆਏ ਵੀ ਬੱਚੇ ਦੇ ਚੋਟ ਤਾਂ ਨਹੀਂ ਲੱਗੀ, ਪਰ ਕਿਸੇ ਬੱਚੇ ਦੇ ਕੋਈ ਚੋਟ ਨਹੀਂ ਆਈ ਜੀ।
ਮਾਮਲਾ ਸਾਹਮਣੇ ਆਇਆ, ਕੀ ਕੀ ਸਾਰੀ ਗੱਲਬਾਤ ਆ?
ਹਾਂਜੀ, ਆਪਣੇ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਜਿਹੜਾ ਸਕੂਲ ਹੈ ਜੀ, ਮਾਲ ਰੋਡ ਤੇ ਸਥਿਤ ਆ। ਸੋ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਇੱਕ ਕੰਪਲੇਂਟ ਮੂਵ ਕੀਤੀ ਆ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਬੱਚੇ ਨੂੰ ਵੈਨ ਤੋਂ ਹਟਾਇਆ ਸੀਗਾ, ਉਹ ਮਿਸਬਿਹੇਵ ਕਰਦੀ ਸੀ ਬਾਕੀ ਬੱਚਿਆਂ ਨਾਲ, ਤਾਂ ਜਿਹੜੇ ਕੰਸਰਨ ਸਟਾਫ ਸੀਗਾ। ਸੋ ਅੱਜ ਉਹਦੇ ਵੱਲੋਂ ਤੇ ਉਹਦੀ ਸਿਸਟਰ ਵੱਲੋਂ ਬੱਸ ਨੂੰ ਰੋਕ ਕੇ ਮਤਲਬ ਕਿ ਤਮਾਸ਼ਾ ਕੀਤਾ ਗਿਆ ਤੇ ਜਿਹੜਾ ਉਹਨਾਂ ਨੇ ਜਿਹੜਾ ਗੱਡੀ ਦਾ, ਸਕੂਲ ਵੈਨ ਦਾ ਗਲਾਸ ਸੀਗਾ, ਉਹਨੂੰ ਵੀ ਤੋੜਿਆ। ਸੋ ਕੰਪਲੇਂਟ ਅਸੀਂ ਉਹਨਾਂ ਤੋਂ ਲੈ ਲਈ ਹੈ ਜੀ, ਜੋ ਅਕੋਰਡਿੰਗ ਟੂ ਲਾਅ ਬਣਦੀ ਕਾਰਵਾਈ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਪਰ ਬੱਸ 'ਚ ਬੱਚੇ ਵੀ ਸੀਗੇ?
ਹਾਂ, ਬੱਸ 'ਚ ਕੁਝ ਬੱਚੇ ਵੀ ਸਵਾਰ ਸੀਗੇ ਜੀ।
ਸੱਟ ਸੁੱਟ ਸਰ ਕੋਈ ਆਈ?
ਨਹੀਂ, ਕਿਸੇ ਦੇ ਇੰਜਰੀ ਨਹੀਂ ਹੋਈ। ਉਹਨਾਂ ਲੜਕੀ ਦੇ ਥੋੜੀ ਜਿਹੀ ਸੱਟ ਦੱਸ ਰਹੇ ਜਿਨ੍ਹਾਂ ਨੇ ਸ਼ੀਸ਼ਾ ਤੋੜਿਆ ਸੀਗਾ, ਬਾਕੀ ਸਾਰੇ ਸੇਫ ਐਂਡ ਸਾਊਂਡ।
ਕਾਰਨ ਕੀ ਹੈ ਸਰ ਇਹ?
ਉਹ ਬੇਸਿਕਲੀ ਕਾਰਨ ਤਾਂ ਉਹੀ ਹੈ ਜਿਹੜਾ ਉਹਨਾਂ ਦੇ ਦੱਸਣ ਮੁਤਾਬਿਕ ਉਹਨੂੰ ਬੱਸ ਤੋਂ ਹਟਾਇਆ ਗਿਆ ਸੀਗਾ, ਸੋ ਉਹਦੇ ਗੁੱਸੇ 'ਚ ਹੀ ਉਹਨੇ ਆ ਕੇ ਸਟੈਪ ਚੱਕਿਆ।